ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਿਛਲੇ ਦਿਨੀ ਜਿਹੜਾ ਪਠਾਨਕੋਟ ਦੇ ਸਰਹੱਦੀ ਇਲਾਕੇ ਦੇ ਵਿੱਚ ਕੁਝ ਸ਼ੱਕੀ ਦੇਖੇ ਗਏ ਸੀਗੇ, ਜਿਸ ਨੂੰ ਲੈ ਕੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਸੀਗਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਹਾਈ ਅਲਰਟ ਕੀਤਾ ਗਿਆ ਸੀਗਾ। ਤੇ ਉਸ ਵਕਤ ਤੋਂ ਲੈ ਕੇ ਹੁਣ ਤੱਕ ਜਿਹੜਾ ਸਰਚ ਵੀ ਚੱਲ ਰਹੇ ਨੇ, ਅ, ਨਾਕੇ ਵੀ ਸਖਤ ਕੀਤੇ ਹੋਏ ਨੇ। ਪਰ ਦੱਸ ਦਈਏ ਕਿ ਕੱਲ੍ਹ ਹੀ ਜਿਹੜਾ ਅ, ਪਠਾਨਕੋਟ ਦੇ ਨਾਲ ਲੱਗਦਾ ਏਰੀਆ ਹੈਗਾ ਜੇ ਐਂਡ ਕੇ ਦਾ ਕਠੂਆ ਜ਼ਿਲ੍ਹਾ, ਉੱਥੇ ਇੱਕ ਆਤੰਕੀ ਹਮਲਾ ਹੋਇਆ। ਕਹਿੰਦੇ ਨੇ ਹਜੇ ਤੱਕ ਵੀ ਜਿਹੜਾ ਮੁੱਠਭੇੜ ਚੱਲ ਰਹੀ ਹੈ, ਉਹਦੇ ਵਿੱਚ ਕੁਝ ਸਾਡੇ ਜਵਾਨ ਸ਼ਹੀਦ ਵੀ ਹੋਏ ਨੇ ਤੇ ਕੁਝ ਜ਼ਖਮੀ ਵੀ ਹੋਏ ਨੇ। ਉਸ ਨੂੰ ਦੇਖਦੇ ਹੋਏ ਵੀ ਇਸ ਵੇਲੇ ਅਸੀਂ ਖੜ੍ਹੇ ਹਾਂ ਸਰਹੱਦ ਦੇ ਨੇੜੇ ਪੈਂਦਾ ਨਾਕਾ ਮੰਗਵਾਲ ਹੈਗਾ, ਅ, ਨਾਕਾ ਮੰਗਵਾਲ ਮੋੜ, ਤਸਵੀਰਾਂ ਦੇਖ ਸਕਦੇ ਹੋ। ਇੱਥੇ ਜਿਹੜਾ ਅ, ਪੁਲਿਸ ਪਾਰਟੀ ਵੱਲੋਂ ਲਗਾਤਾਰ ਨਾਕਾ ਜਿਹੜਾ ਸਖਤ ਕੀਤਾ ਹੋਇਆ ਤੇ ਹਰ ਆਉਣ ਜਾਣ ਵਾਲੀ ਗੱਡੀ ਹੈ, ਚਾਹੇ ਮੋਟਰਸਾਈਕਲ ਹੈ, ਉਹਨੂੰ ਬਰੀਕੀ ਦੇ ਨਾਲ ਚੈੱਕ ਵੀ ਕੀਤਾ ਜਾ ਰਿਹਾ। ਫੋਰਸ ਦੇਖ ਸਕਦੇ ਹੋ ਤੁਸੀਂ, ਜਿੱਥੇ ਅ, ਪੰਜਾਬ ਪੁਲਿਸ ਹੈਗੀ ਹੈ, ਉੱਥੇ ਹੋਰ ਵੀ ਫੋਰਸ ਜਿਹੜੀ ਹੈ ਨਾਲ ਅ, ਮੌਜੂਦ ਹੈ, ਅ, ਹਥਿਆਰਾਂ ਨਾਲ ਲੈਸ ਹੈ। ਕਿਸੇ ਵੀ ਤਰ੍ਹਾਂ ਦਾ ਇਹ ਰਿਸਕ ਨਹੀਂ ਲੈਣਾ ਚਾਹੁੰਦੇ ਅ, ਫੋਰਸ ਵੱਲੋਂ, ਅ, ਜ਼ਿਲ੍ਹਾ ਪੁਲਿਸ ਵੱਲੋਂ ਵੀ। ਤੁਸੀਂ ਉੱਪਰ ਤਸਵੀਰਾਂ ਦੇਖ ਸਕਦੇ ਹੋ, ਸੀਸੀਟੀਵੀ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ। ਸੀਸੀਟੀਵੀ ਲੱਗੇ ਨੇ ਨਾਕੇ ਦੇ ਉੱਤੇ, ਇਹਦੇ ਨਾਲ ਵੀ ਜਿਹੜੀ ਆ ਨਜ਼ਰ ਰੱਖੀ ਜਾ ਰਹੀ ਹੈ ਤਾਂ ਜੋ ਕੋਈ ਵੀ ਸ਼ੱਕੀ ਜਿਹੜਾ ਵਿਅਕਤੀ ਹੈ ਜਾਂ ਸ਼ਰਾਰਤੀ ਅਨਸਰ ਹੈ, ਕਿਸੇ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਤੁਹਾਨੂੰ ਤਸਵੀਰਾਂ ਨਾਲ ਦੀ ਸਕਰੀਨ ਤੇ ਵੀ ਦਿਖਾ ਰਿਹਾ, ਜਿਹੜਾ ਕਠੂਏ ਅਟੈਕ ਹੋਇਆ, ਅ, ਆਤੰਕੀ ਹਮਲਾ ਹੋਇਆ, ਉਹਦੀਆਂ ਤਸਵੀਰਾਂ ਵੀ ਦਿਖਾ ਰਿਹਾ। ਵਿੱਚ ਜਵਾਨ ਹੈਗੇ ਨੇ, ਕਿੱਦਾਂ ਗੋਲੀ ਚੱਲ ਰਹੀ ਹੈ ਤੇ ਕਿੱਦਾਂ ਜਿਹੜੇ ਜਵਾਨ ਜ਼ਖਮੀ ਵੀ ਹੋਏ ਨੇ ਜਾਂ ਸ਼ਹੀਦ ਹੋਏ ਨੇ, ਉਹ ਵੀ ਤਸਵੀਰਾਂ ਦਿਖਾ ਰਹੇ ਹਾਂ। ਤੇ ਨਾਲ ਨਾਲ ਤੁਹਾਨੂੰ ਜਿਹੜਾ ਇਹ ਸਰਹੱਦ ਦੇ ਨਾਲ ਲੱਗਦਾ ਜਿਹੜਾ ਨਾਕਾ ਹੈਗਾ ਮੰਗਿਆਲ, ਵੈਸੇ ਤਾਂ ਇੱਧਰ ਕੋਈ ਵੀ ਨਾਕਾ ਜਿਹੜਾ ਪੂਰਾ ਸਖਤ ਕੀਤਾ ਹੋਇਆ, ਸਰਚ ਚੱਲ ਰਹੀ ਹੈ ਤੇ ਚੈਕਿੰਗ ਵੀ ਚੱਲ ਰਹੀ ਹੈ। ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਦੋਨੇ ਅ, ਇਹ ਜਗ੍ਹਾ ਦੀਆਂ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਸੁਣਾਵਾਂਗੇ ਤੁਹਾਨੂੰ ਅਧਿਕਾਰੀਆਂ ਨਾਲ ਕੀਤੀ ਹੋਈ ਵੀ ਕਿੰਨੀ ਕੁ ਸੁਰੱਖਿਆ ਜਿਹੜੀ ਆ ਅ, ਕੀਤੀ ਹੈ ਮਜ਼ਬੂਤ ਤੇ ਕੀ ਅੱਗੇ ਉਹਨਾਂ ਦਾ ਚੱਲ ਰਿਹਾ ਵੀ ਚੈਕਿੰਗ ਨੂੰ ਲੈ ਕੇ। ਦੋਸਤੋ, ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਆਪਣਾ ਬਾਰਡਰ ਆ ਉਹਦੀ ਸਰਚ ਵੀ ਕਰਦੇ ਹਾਂ, ਬਾਰਡਰ ਦੇ ਪਿੰਡਾਂ ਦੀ ਸਰਚ ਵੀ ਕਰਦੇ ਹਾਂ, ਗੁੱਜਰਾਂ ਦੇ ਡੇਰਿਆਂ ਦੀ ਵੀ ਸਰਚ ਕਰਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਹੈ ਰੂਟੀਨ ਤਕਰੀਬਨ ਲਗਾਤਾਰ ਚੱਲਿਆ ਰਹਿੰਦਾ। ਇਸੇ ਤਰ੍ਹਾਂ ਅਸੀਂ ਬਾਰਡਰ ਤੇ ਬੀਐਸਐਫ ਦੇ ਨਾਲ ਵੀ ਸਾਡਾ ਲਾਈਨ ਹੈ ਪੂਰਾ, ਅਤੇ ਇਸੇ ਤਰ੍ਹਾਂ ਜਿਹੜੇ ਜੇ ਐਂਡ ਕੇ ਦੇ ਨਾਲ ਸਾਡੇ ਰਸਤੇ ਲੱਗਦੇ ਉਹਨਾਂ 'ਤੇ ਵੀ ਸਾਡੇ ਨਾਕੇ ਲੱਗੇ ਹੋਏ ਨੇ। ਸਾਡੇ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਣਾ ਬਾਰਡਰ ਹੈ ਅਤੇ ਜਿਹੜਾ ਜੇ ਐਂਡ ਕੇ ਨਾਲ ਇਲਾਕਾ ਲੱਗਦਾ ਸਾਡਾ ਪੂਰਾ ਪੂਰੀ ਤਰ੍ਹਾਂ ਸੀਲ ਹੈ ਅਤੇ ਅਸੀਂ ਇਹਦੀ ਜਿਹੜੀ ਆਪਣਾ ਸੁੱਖਿਆ ਸੁਰੱਖਿਆ ਕਰ ਰਹੇ ਹਾਂ ਉਹਦੇ ਲਈ ਵਚਨਬੱਧ ਹੈ। ਅਤੇ ਸਾਡੇ ਕੋਲ I T B P ਵੀ ਹੈ, ਘਾਤਕ ਵੀ ਹੈ ਅਤੇ I R B ਵੀ ਹੈ, ਜਿਹਦੇ ਨਾਲ ਅਸੀਂ ਇਹ ਆਪਣੇ ਨਾਕੇ ਲਾ ਕੇ ਇਹਦੀ ਸੁਰੱਖਿਆ ਨੂੰ ਕਵਰ ਕਰਦੇ ਹਾਂ ਅਤੇ ਨਾਕਿਆਂ 'ਤੇ ਸ਼ੱਕੀ ਵਾਹਨਾਂ ਦੀ, ਸ਼ੱਕੀ ਵਿਅਕਤੀਆਂ ਦੀ ਜਿਹੜੀ ਅਸੀਂ ਸਰਚ ਕਰਦੇ ਹਾਂ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਬਮਿਆਲ ਦਾ ਇਲਾਕਾ, ਚੌਂਕੀ ਇੰਚਾਰਜ ਵਿਜੇ ਕੁਮਾਰ, ਐਸਐਚਓ ਨਰੋਟ ਜੈਮਲ ਸਿੰਘ ਅਤੇ ਹੋਰ ਵੀ ਆਪਣਾ ਇੰਸਪੈਕਟਰ ਆਪਰੇਸ਼ਨ ਵੀ ਲੱਗੇ ਹੋਏ ਨੇ। ਉਹ ਜਿਹੜਾ ਬੜੀ ਤਨਦੇਹੀ ਨਾਲ ਇੱਧਰ ਆਪਣਾ ਬਾਰਡਰ ਤੇ ਤਾਇਨਾਤ ਨੇ ਅਤੇ ਉਹ ਆਪਣਾ ਇਸ ਸੁਰੱਖਿਆ ਨੂੰ ਲੈ ਕੇ ਬਹੁਤ ਗੰਭੀਰ ਨੇ ਅਤੇ ਅਸੀਂ ਸਮੇਂ-ਸਮੇਂ ਤੇ ਸਰਚਾਂ ਅਪ- ਸਰਚਾਂ ਹੋਈਆਂ, ਆਪਣਾ ਚੈਕਿੰਗ ਹੋਈ, ਇਸ ਤਰ੍ਹਾਂ ਹੀ ਕਰਦੇ ਰਹਿੰਦੇ ਹਾਂ।
ਸਰ, ਜਿੱਦਾਂ ਦੇਖਿਆ ਕਿ ਅ, ਬਿਲਕੁਲ ਨਾਲ ਇੱਥੇ ਡਿਸਟ੍ਰਿਕਟ ਕਠੂਆ ਲੱਗਦਾ, ਕੱਲ੍ਹ ਆਤੰਕੀ ਹਮਲਾ ਵੀ ਹੋਇਆ, ਇਸ ਏਰੀਏ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕਿੱਦਾਂ ਵੇਖਦੇ ਹੋ?
ਇਸ ਹਮਲੇ ਤੋਂ ਬਾਅਦ ਵੀ ਅਸੀਂ ਬਹੁਤ ਪੂਰੇ ਅਲਰਟ ਹੈ। ਕੱਲ੍ਹ ਜਦੋਂ ਸਾਨੂੰ ਇਸ ਹਮਲੇ ਦਾ ਪਤਾ ਲੱਗਾ ਤੇ ਸਾਡੀ ਜਿਹੜੀ ਫੋਰਸ ਪਹਿਲਾਂ ਹੀ ਅਲਰਟ ਸੀ ਤੇ ਅਸੀਂ ਬਾਕੀ ਹੋਰ ਵੀ ਜਿਹੜੀਆਂ ਟੀਮਾਂ ਲਾ ਕੇ ਅਸੀਂ ਇਸ ਆਪਣੇ ਬਾਰਡਰ ਨੂੰ ਤੇ ਜੇ ਐਂਡ ਕੇ ਏਰੀਏ ਨੂੰ ਅਸੀਂ ਕਾਫੀ ਸੀਲ ਕਰਤਾ ਸੀ ਅਤੇ ਚੈਕਿੰਗ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਵੀ ਜਿਹੜੀ ਜਿਹੜੀ ਚੈਕਿੰਗ ਹੈ ਤੇ ਜਿਹੜੀਆਂ ਸਰਚ ਹੈ ਸਾਡੀ ਲਗਾਤਾਰ ਜਾਰੀ ਹੈ।